ਵਿਭਾਗ ਦੀ ਕੱਲ੍ਹ ਇੱਕ ਬੜੀ ਬੇਤੁਕੀ ਗੱਲ ਕੀਤੀ ਹੈ ਭਗਵੰਤ ਮਾਨ ਦੀ ਸਰਕਾਰ ਨੇ ਕਿ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਆ, ਸਾਰੀ ਡਿਟੇਲਸ ਇਹਦੇ ਵਿੱਚ ਲਿਖੀ ਆ, ਟਵਿੱਟਰ ਤੇ ਵੀ ਆਈ ਹੋਈ, ਸਾਰੇ ਸੋਸ਼ਲ ਮੀਡੀਆ ਤੇ। ਇਹਨਾਂ ਨੇ ਇੱਕ ਹਦਾਇਤ ਜਾਰੀ ਕੀਤੀ ਆ, ਮੇਰੇ ਖਿਆਲ ਲਗਭਗ 20,000 ਸਰਕਾਰੀ ਸਕੂਲ ਆ ਪੰਜਾਬ ਦੇ ਵਿੱਚ। ਇਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਉਲੀਕਿਆ ਜੀ, ਪੰਜਾਬ ਸਿੱਖਿਆ ਕ੍ਰਾਂਤੀ। ਔਰ ਇਹਦੇ ਚ ਹਦਾਇਤ ਕੀ ਜਾਰੀ ਕੀਤੀ ਹੈ ਇਸ ਨੋਟੀਫਿਕੇਸ਼ਨ ਵਿੱਚ ਕਿ ਜਿੰਨੇ ਸਰਕਾਰੀ ਸਕੂਲਾਂ ਦੇ ਟੀਚਰਸ ਨੇ, ਉਹਨਾਂ ਸਾਰਿਆਂ ਨੂੰ ਇਹ ਗਵਰਨਮੈਂਟ ਵੱਲੋਂ ਬਕਾਇਦਾ ਲਿਖਤੀ ਹਦਾਇਤ ਗਈ ਆ ਕਿ ਤੁਸੀਂ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਐਕਸ ਅਕਾਊਂਟਸ ਨੇ, ਟਵਿੱਟਰ ਜਿਹੜਾ ਹੁੰਦਾ ਸੀ ਪੁਰਾਣਾ, ਜੇ ਨਹੀਂ ਹਨ ਤੇ ਨਵੇਂ ਐਕਸ ਅਕਾਊਂਟਸ ਖੋਲ੍ਹੋ ਤੁਸੀਂ ਤੁਰੰਤ। ਔਰ ਉਹਨਾਂ ਅਕਾਊਂਟਸ ਵਿੱਚ ਜਿਹੜੀ ਡਿਸਪਲੇ ਪਿਕਚਰ ਲਾਉਣੀ ਆ, ਜਿਹੜੀ ਉਹਦੀ ਫੋਟੋ ਲੱਗੇਗੀ ਉੱਤੇ ਮੇਨ, ਉਹ ਤੁਸੀਂ ਆਹ ਲਾਉਣੀ ਆ, ਆਹ ਜਿਹੜੀ ਭਗਵੰਤ ਮਾਨ ਦੀ, ਆਹ ਜਿਹੜੀ ਲਿਖਿਆ ਉੱਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਪੰਜਾਬ ਸਿੱਖਿਆ ਕ੍ਰਾਂਤੀ। ਔਰ ਤੁਸੀਂ ਜਿਹੜਾ ਇਹਨਾਂ ਨੇ ਹੁਣ ਕੱਲ੍ਹ ਤੋਂ ਪ੍ਰੋਗਰਾਮ, ਸ਼ਾਇਦ ਅੱਜ ਤੋਂ ਜਾਂ ਕੱਲ੍ਹ ਤੋਂ ਸ਼ੁਰੂ ਕਰਨ ਲੱਗੇ ਵੀ ਪਿਛਲੇ ਜਿੰਨੇ ਵੀ 5-7 ਸਾਲ ਵਿੱਚ ਕੋਈ ਕੰਮ ਹੋਏ ਨੇ, ਕੋਈ ਕਲਾਸਰੂਮ ਬਣਿਆ, ਕੋਈ ਟਾਇਲਟ ਬਣਿਆ, ਕੋਈ ਆਂਗਨਵਾੜੀ ਦਾ ਛੋਟਾ ਮੋਟਾ ਕਮਰਾ ਬਣਿਆ, ਤੁਸੀਂ ਇਹ ਸਾਰਿਆਂ ਦੇ ਪੰਜਾਬ ਦੇ ਵਿੱਚ ਹੁਣ ਇਹ ਧੜਾ ਧੜ ਹਜ਼ਾਰਾਂ ਦੀ ਤਾਦਾਦ ਵਿੱਚ ਨੀਂਹ ਪੱਥਰ ਰੱਖਣ ਲੱਗੇ ਨੇ। ਔਰ ਆਪਣੇ ਐਮਐਲਏਜ਼ ਨੂੰ ਕਹਿ ਦਿੱਤਾ, ਆਪਣੇ ਮੰਤਰੀਆਂ ਨੂੰ ਕਹਿ ਦਿੱਤਾ ਕਿ ਸਕੂਲਾਂ ਵਿੱਚ ਜਾਓ, ਨੀਂਹ ਪੱਥਰ ਰੱਖੇ ਜਾਣਗੇ।
ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ, ਪਿਛਲੀਆਂ ਸਰਕਾਰਾਂ ਨੀਂਹ ਪੱਥਰ ਰੱਖਣ ਵਾਲੀਆਂ ਸਰਕਾਰਾਂ ਨੇ, ਪੰਜਾਬ 'ਚ ਸਾਡੀ ਸਰਕਾਰ ਬਣੇਗੀ, ਵੱਡੀਆਂ ਵੱਡੀਆਂ ਫੈਕਟਰੀਆਂ ਲਾਵਾਂਗੇ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਤੇ ਵੱਡੇ ਵੱਡੇ ਵਾਅਦੇ ਕਰਨ ਵਾਲੇ ਅੱਜ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ, ਐਮਐਲਏ ਭਦੌੜ ਦੇ ਓਬੋਕੇ ਨੇ ਇੱਕ ਸਾਂਝੇ ਯਤਨਾਂ ਨਾਲ ਪੈਖਾਨੇ ਦੇ ਮੁਰੰਮਤ ਦਾ ਨੀਂਹ ਪੱਥਰ ਰੱਖਿਆ। ਲੋਕਾਂ ਨੂੰ ਸੁਪਨੇ ਦਿਖਾਉਣ ਵਾਲੀ ਸਰਕਾਰ ਅੱਜ ਪੈਖਾਨਿਆਂ ਦੇ ਨੀਂਹ ਪੱਥਰ ਰੱਖਣ ਤੇ ਆ ਗਈ ਹੈ।
ਰਾਜੋਆਣਾ ਪਿੰਡ ਆ ਜੀ।
ਰਾਜੋਆਣਾ ਆਹੀ ਖੁਰਦ ਆ?
ਨਾ, ਕਲਾਂ ਜੀ।
ਕਲਾਂ ਹੋਊਗਾ ਤੇਰਾ।
ਆਪਣੀ ਗੱਡੀ ਲੱਗੀ ਹੈ ਦਿਹਾੜੀ ਤੇ ਜੀ।
ਚੱਲ ਕਿਤੇ ਵੀ।
ਤੇ ਮੁੰਡੇ ਹੈਗੇ ਜੀ ਲੇਬਰ ਵਾਲੇ।
ਮੰਨ ਗਏ ਤੇਰੀ ਗੱਲ।
ਹਾਂਜੀ।
ਪਰ ਵੀਰੇ, ਮੈਂ ਇਹ ਪਿੰਡ ਦੇ ਵਿੱਚ ਆਪਦੇ ਲੱਗਣ ਨਹੀਂ ਦੇਣੇ। ਸਾਡੇ ਪਿੰਡ ਦੇ ਵਿੱਚ ਅਸੀਂ ਲੱਗਣ ਨਹੀਂ ਦੇਣੇ। ਸਾਡੇ ਨਾਲ ਹੁਣ ਕੁੱਤੇ ਖਾਣੀ ਹੋ ਕੇ ਹਟੀ ਆ, ਤੂੰ ਵੀ ਕਿਸਾਨ ਹੀ ਆ, ਤੂੰ ਵੀ ਪਿੰਡੋਂ ਹੀ ਆ।
ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਜੱਟ ਭਰਾ ਵਾਂ।
ਆਪਾਂ ਵੀਰੇ ਲੱਗਣ ਨਹੀਂ ਦੇਣੇ। ਤੁਹਾਡੀ ਇੱਜ਼ਤ ਕਰਦੇ ਆ, ਚਾਹ ਪਾਣੀ, ਦੁੱਧ, ਰੋਟੀ ਪਾਣੀ, ਖਾਣਾ ਪੀਣਾ ਜਿਹੜਾ, ਆ ਜਾਓ ਘਰੇ ਆ ਜਾਓ। ਸਾਡੇ ਪਿੰਡ ਦੇ ਵਿੱਚ ਅਸੀਂ ਲੱਗਣ ਨਹੀਂ ਦੇਣੇ।
ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।